ਪਟਾਕਿਆਂ ਦਾ ਕਮਾਲ ਆ, ਕਿਤੇ ਚੱਲਦੇ ਰਹੇ ਤੇ ਮੈਂ ਸੁੱਤਾ ਹਾਂ। ਇੱਧਰ ਰਜਾਈ ਦੀ ਜਖਣਾ ਪੁੱਟੀ ਗਈ ਸਾਰੀ ਯਾਰ। ਓਹੋ ਯਾਰ, ਮੈਂ ਸੁੱਤਾ ਤੇ ਟੀਵੀ ਚੱਲਦਾ ਪਿਆ, ਘਰ ਦੇ ਟੀਵੀ ਵੇਖਣ ਡਏ ਆ। ਓਵੇ ਰਾਤ ਦਾ ਟਾਈਮ ਆ, ਇੱਧਰ ਧੂੰਆਂ ਧੂੰਆਂ ਹੋ ਗਿਆ ਯਾਰ। ਹਾਲੇ ਨਾ ਰੱਬ ਦਾ ਸ਼ੁਕਰ ਵੀ ਚੱਲ ਮੈਨੂੰ ਜਾਗ ਆ ਗਈ ਆ ਤੇ ਡੰਡ ਲੱਥ ਗਈ ਗੁਰੂਆ, ਸਾਰੀ ਜਖਣਾ ਪੁੱਟੀ ਗਈ ਰਜਾਈ ਦੀ। ਇੱਧਰ ਵੇਖ, ਆ ਤੁਹਾਡੇ ਸਾਹਮਣੇ ਹੀ ਆ। ਇੱਧਰ ਵੇਖੋ, ਅੱਖਾਂ 'ਚ ਪਾਣੀ ਆ ਗਿਆ ਮੇਰੇ, ਧੂੰਆਂ ਵੀ ਬੜਾ ਹੋ ਗਿਆ ਯਾਰ। ਆਹ ਤੇ ਸਾਰੀ ਜਖਣਾ ਪੁੱਟੀ ਗਈ ਰਜਾਈ ਦੀ ਤੇ ਯਾਰ ਇੱਧਰ ਹਜੇ ਵੀ ਅੱਗ ਲੱਗੀ ਇੱਧਰ ਯਾਰ। ਯਾਰ ਜਦੋਂ ਸੌਂਦੇ ਹੁੰਦੇ ਬੜਾ ਚੁਕੰਨੇ ਹੋ ਕੇ ਸੌਣਾ ਚਾਹੀਦਾ ਉਹ ਤੁਹਾਡੀ। ਯਾਰ ਇਹ ਹਜੇ ਵੀ ਬੁਝੀ ਨਹੀਂ। ਇੱਧਰ ਵੇਖ ਲਓ, ਹੁਣ ਮੈਂ ਬੁਝਾਈ ਮਾੜੀ ਮੋਟੀ ਚਪਲਾਂ ਚੁਪਲਾਂ ਮਾਰ ਕੇ। ਇੱਧਰ ਵੇਖੋ, ਸਾਰੀ ਰਜਾਈ ਦੀ ਡੰਡ ਲੱਥ ਗਈ ਇੱਧਰੇ। ਲੁੱਕ ਉੱਪਰ ਕਿਤੇ ਚੱਲਣ ਡਈ ਸੀ ਤੇ ਕਿਤੇ ਡਿੱਗ ਗਈ, ਮੈਂ ਸੁੱਤਾ ਹਾਂ ਤੇ ਆਹ ਸੀਨ ਹੋ ਗਿਆ, ਵੇਖ ਲਓ। ਤੇ ਨੁਕਸਾਨ ਹੋ ਗਿਆ ਯਾਰ, ਹੋਰ ਕੀ ਕਹਿਣਾ ਮੈਂ, ਨੁਕਸਾਨ ਹੋ ਗਿਆ। ਘਰਦਿਆਂ ਕਹਿਣਾ ਹੁਣ।
ਜਾ ਜਾਈ ਜਾ ਬਲੌਗ ਬਣਾਈ।